ਯੋਗਰਾਜ ਜੀ ਕਿਹਾ ਕਿ ਮੈਨੂੰ ਅੱਜ ਤੱਕ ਉਹ ਟੀਸ ਹੈ ਜੋ ਮੁਕਾਮ ਮੈਂ ਹਾਸਲ ਨਹੀਂ ਕੀਤਾ, ਮੇਰੇ ਬੇਟੇ ਨੇ ਬਿਲਕੁਲ ਉਹ ਪਾ ਲਿਆ, ਪਰ ਮੈਂ ਇੱਕ ਜਨਮ ਹੋਰ Cricket ਲਈ ਲੈਣਾ ਚਾਹੁੰਦਾ। ਤਾਂ ਯੋਗਰਾਜ, ਲੱਗਦਾ ਉਹ ਦਰਦ ਨਾਲ ਹੀ ਲੈ ਕੇ ਜਾਣਗੇ?
ਜਿੱਦਣ ਲੱਕੜਾਂ 'ਚ ਅੱਗ ਲੱਗੂਗੀ ਨਾ, ਉਹ ਦਰਦ ਪਹਿਲਾਂ ਜਾ ਕੇ ਰੱਬ ਦੇ ਮੂਹਰੇ ਪੇਸ਼ ਹੋਊਗਾ ਔਰ ਰੱਬ ਕੋਲੋਂ ਦਰਦ ਕਹੂਗਾ ਕਿ ਤੂੰ ਮੈਨੂੰ ਉਸ ਜਨਮ ਦਾ ਉਧਾਰ ਰੱਬਾ ਤੇਰੇ ਕੋਲ ਪਿਆ, ਮੈਨੂੰ ਜਨਮ ਦੇ ਇਸੇ ਸ਼ਕਲ 'ਚ, ਇਹੀ ਨਾਮ, ਇਹੀ ਮਕਾਮ, ਜਿਹਦੀ ਮਰਜ਼ੀ ਮਾਂ ਦੀ ਕੁੱਖ 'ਚੋਂ ਜੰਮੀ, ਪਰ ਜੰਮੂ ਇਹੋ ਜਿਹੇ ਮਾਂ ਪਿਓ ਦੇ ਘਰੇ ਜਿਹੋ ਜਿਹੇ ਮੇਰੇ ਮਾਂ ਪਿਓ ਸੀਗੇ, ਤੇ ਮੈਂ ਆ ਕੇ ਸ਼ਾਇਦ ਉਹ ਉਦੋਂ ਤੱਕ ਕਈ ਜਿਉਂਦੇ ਨਾ ਰਹਿਣ, ਉਹਨਾਂ ਦੇ ਗਾਹਾਂ ਪੁੱਤ ਪੋਤੇ ਜਿਉਂਦੇ ਰਹਿਣਗੇ ਤੇ ਉਹ ਦੇਖਣਗੇ ਕਿ ਇੱਕ ਬੰਦੇ ਦੀ ਰੀਇਨਕਾਰਨੇਸ਼ਨ ਹੋਈ Yograj Singh ਦੀ, ਤੇ ਆ ਕੇ ਉਹਨੇ ਉਹ ਮਕਾਮ ਕੀਤਾ ਜਿਹੜਾ ਜ਼ਿੰਦਗੀ ਦੇ ਵਿੱਚ ਦੁਨੀਆ ਨੇ ਅੱਜ ਤੱਕ ਕਿਸੇ ਪਲੇਅਰ ਨੇ ਨਹੀਂ ਕੀਤਾ। ਮੇਰੀ ਕਈਆਂ ਗੱਲਾਂ ਤੇ ਲੋਕੀ ਹੱਸਦੇ ਨੇ, ਕਈ ਇਹੋ ਜਿਹੇ ਹਜ਼ਾਰਾਂ ਲੋਕ ਬੰਦੇ ਜਿਨ੍ਹਾਂ ਨੇ ਬੜੇ ਤਾਨੇ ਮਾਰੇ, ਉਹਨਾਂ ਨੂੰ ਮੈਂ ਦਿਖਾਉਣਾ ਚਾਹੁੰਦਾ ਕਿ ਜਿਹੜਾ ਮੇਰੀ ਇੱਛਾ ਹੈ ਮੇਰੇ ਬਾਬਾ ਦੀਪ ਸਿੰਘ ਜੀ ਨਾਲ, ਗੁਰੂ ਘਰ ਨਾਲ ਤੇ ਰੱਬ ਨਾਲ, ਇਹ ਇੱਛਾ ਪੂਰੀ ਹੋਣੀ ਹੈ। ਔਰ ਟੀਸ ਜਿਹੜੀ ਤੁਸੀਂ ਪੁੱਛੀ ਹੈ, ਇੰਨੀ ਕੁ ਮੈਨੂੰ ਦਰਦ ਕਰਦੀ ਹੈ ਕਿ ਜਿਹਦਾ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ।
ਤੁਸੀਂ ਨਾ
ਕਿਉਂਕਿ Cricket ਕਰਕੇ ਮੇਰਾ ਸਾਰਾ ਕੁਝ ਉਜੜਿਆ, ਮੇਰਾ ਘਰ, ਮੇਰਾ ਪਰਿਵਾਰ, ਮੇਰੀ ਜਾਇਦਾਦ, ਮੇਰਾ ਪੈਸਾ, ਮੇਰਾ ਸਾਰਾ ਕੁਝ ਇਸ Cricket ਦੀ ਟੀਸ ਕਰਕੇ।
ਕਪਿਲ ਦੇਵ ਨੂੰ ਮੈਸੇਜ ਭੇਜ?
ਹਾਂ ਜੀ, ਮੈਸੇਜ ਭੇਜਿਆ ਅੱਜ ਹੀ ਔਰ ਗਿਆ ਵੀ ਥਰੂ ਮੇਰੀ ਜਿਹੜੀ ਬਿਟੀਆ ਹੈ, ਜਵਾਬ ਆਇਆ ਜੀ, ਮੇਰੀ ਬਿਟੀਆ ਵਰਸ਼ਾ Yograj Singh ਆਸਟ੍ਰੇਲੀਆ 'ਚ, ਉਹਦੇ ਥਰੂ ਗਿਆ ਹੈ।
ਜਵਾਬ ਆਇਆ? ਜਵਾਬ ਆਇਆ?
ਮੈਂ ਉਹਨੂੰ ਭੇਜਿਆ ਸੀ, ਉਹ ਕਹਿੰਦੇ ਉਹ ਤਾਂ ਉਹਨੂੰ ਚਾਚੂ ਕਹਿੰਦੀ ਹੈ ਕਿਉਂਕਿ ਉਹਨੂੰ ਪਤਾ ਵੀ ਮੇਰਾ ਪਿਓ ਉਹਨੂੰ ਬਹੁਤ ਪਿਆਰ ਕਰਦਾ, ਤੇ ਮੈਂ ਕਿਹਾ ਵਾਕਈ ਮੈਂ ਪਿਆਰ ਕਰਦਾ ਸੀ। ਉਹਦਾ ਜਵਾਬ ਆਇਆ ਕਿ ਯਾਰ ਪਤਾ ਨਹੀਂ ਇਸ ਜਨਮ 'ਚ ਅਗਲੇ ਜਨਮ 'ਚ ਲਿਖਿਆ ਪਿਆ ਮੇਰੇ ਕੋਲ, ਮੈਨੂੰ ਭੇਜਿਆ ਉਹਨੇ, ਮੇਰੇ ਵਾਲਾ ਵੀ ਉਹਨੇ ਭੇਜਿਆ, ਮੈਂ ਕੋਈ ਡਾਇਰੈਕਟ ਨਹੀਂ ਭੇਜਿਆ ਸੀ ਉਹਨੂੰ। ਤੇ ਉਹ 'ਚ ਲਿਖਿਆ ਕਿ ਪਤਾ ਨਹੀਂ ਇੰਨਾ ਕਿਉਂ ਬਿਟਰਨੈਸ ਹੈ, ਇੰਨੀ ਖੁਸ਼ ਕਿਉਂ ਨਹੀਂ ਹੈ, ਫਲਾਨਾ ਕੀ। ਮੈਂ ਕਿਹਾ ਕਦੇ ਵੀ Yograj Singh ਦੇ 1 ਰੁਪਈਏ ਦੀ ਚੀਜ਼ ਮੈਂ ਨਹੀਂ ਖਰੀਦੀ ਤੇ ਨਾ ਮੈਂ ਕਦੇ ਮੰਗਿਆ ਤੇ ਨਾ ਹੀ ਮੈਂ ਮੰਗਾ, ਮੈਂ ਭਾਵੇਂ ਭੀਖ ਮੰਗਣ ਲੱਗ ਜਾ, ਪਰ ਮੈਂ ਜਨਮ ਦੁਬਾਰਾ ਲੈ ਕੇ Cricket ਦਾ ਕੰਮ ਪੂਰਾ ਕਰਨਾ ਜ਼ਰੂਰ।
ਯੋਗਰਾਜ ਜੀ ਕਿਹਾ ਕਿ ਮੈਨੂੰ ਅੱਜ ਤੱਕ ਉਹ ਟੀਸ ਹੈ ਜੋ ਮੁਕਾਮ ਮੈਂ ਹਾਸਲ ਨਹੀਂ ਕੀਤਾ, ਮੇਰੇ ਬੇਟੇ ਨੇ ਬਿਲਕੁਲ ਉਹ ਪਾ ਲਿਆ, ਪਰ ਮੈਂ ਇੱਕ ਜਨਮ ਹੋਰ Cricket ਲਈ ਲੈਣਾ ਚਾਹੁੰਦਾ। ਤਾਂ ਯੋਗਰਾਜ, ਲੱਗਦਾ ਉਹ ਦਰਦ ਨਾਲ ਹੀ ਲੈ ਕੇ ਜਾਣਗੇ?
ਜਿੱਦਣ ਲੱਕੜਾਂ 'ਚ ਅੱਗ ਲੱਗੂਗੀ ਨਾ, ਉਹ ਦਰਦ ਪਹਿਲਾਂ ਜਾ ਕੇ ਰੱਬ ਦੇ ਮੂਹਰੇ ਪੇਸ਼ ਹੋਊਗਾ ਔਰ ਰੱਬ ਕੋਲੋਂ ਦਰਦ ਕਹੂਗਾ ਕਿ ਤੂੰ ਮੈਨੂੰ ਉਸ ਜਨਮ ਦਾ ਉਧਾਰ ਰੱਬਾ ਤੇਰੇ ਕੋਲ ਪਿਆ, ਮੈਨੂੰ ਜਨਮ ਦੇ ਇਸੇ ਸ਼ਕਲ 'ਚ, ਇਹੀ ਨਾਮ, ਇਹੀ ਮਕਾਮ, ਜਿਹਦੀ ਮਰਜ਼ੀ ਮਾਂ ਦੀ ਕੁੱਖ ਚੋਂ ਜੰਮੀ, ਪਰ ਜੰਮੂ ਇਹੋ ਜਿਹੇ ਮਾਂ ਪਿਓ ਦੇ ਘਰੇ ਜਿਹੋ ਜਿਹੇ ਮੇਰੇ ਮਾਂ ਪਿਓ ਸੀਗੇ, ਤੇ ਮੈਂ ਆ ਕੇ ਸ਼ਾਇਦ ਉਹ ਉਦੋਂ ਤੱਕ ਕਈ ਜਿਉਂਦੇ ਨਾ ਰਹਿਣ, ਉਹਨਾਂ ਦੇ ਗਾਹਾਂ ਪੁੱਤ ਪੋਤੇ ਜਿਉਂਦੇ ਰਹਿਣਗੇ ਤੇ ਉਹ ਦੇਖਣਗੇ ਕਿ ਇੱਕ ਬੰਦੇ ਦੀ ਰੀਇਨਕਾਰਨੇਸ਼ਨ ਹੋਈ Yograj Singh ਦੀ, ਤੇ ਆ ਕੇ ਉਹਨੇ ਉਹ ਮਕਾਮ ਕੀਤਾ ਜਿਹੜਾ ਜ਼ਿੰਦਗੀ ਦੇ ਵਿੱਚ ਦੁਨੀਆ ਨੇ ਅੱਜ ਤੱਕ ਕਿਸੇ ਪਲੇਅਰ ਨੇ ਨਹੀਂ ਕੀਤਾ। ਮੇਰੀ ਕਈਆਂ ਗੱਲਾਂ ਤੇ ਲੋਕੀ ਹੱਸਦੇ ਨੇ, ਕਈ ਇਹੋ ਜਿਹੇ ਹਜ਼ਾਰਾਂ ਲੋਕ ਬੰਦੇ ਜਿਨ੍ਹਾਂ ਨੇ ਬੜੇ ਤਾਨੇ ਮਾਰੇ, ਉਹਨਾਂ ਨੂੰ ਮੈਂ ਦਿਖਾਉਣਾ ਚਾਹੁੰਦਾ ਕਿ ਜਿਹੜਾ ਮੇਰੀ ਇੱਛਾ ਹੈ ਮੇਰੇ ਬਾਬਾ ਦੀਪ ਸਿੰਘ ਜੀ ਨਾਲ, ਗੁਰੂ ਘਰ ਨਾਲ ਤੇ ਰੱਬ ਨਾਲ, ਇਹ ਇੱਛਾ ਪੂਰੀ ਹੋਣੀ ਹੈ। ਔਰ ਟੀਸ ਜਿਹੜੀ ਤੁਸੀਂ ਪੁੱਛੀ ਹੈ, ਇੰਨੀ ਕੁ ਮੈਨੂੰ ਦਰਦ ਕਰਦੀ ਹੈ ਕਿ ਜਿਹਦਾ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ।
ਤੁਸੀਂ ਨਾ
ਕਿਉਂਕਿ Cricket ਕਰਕੇ ਮੇਰਾ ਸਾਰਾ ਕੁਝ ਉਜੜਿਆ, ਮੇਰਾ ਘਰ, ਮੇਰਾ ਪਰਿਵਾਰ, ਮੇਰੀ ਜਾਇਦਾਦ, ਮੇਰਾ ਪੈਸਾ, ਮੇਰਾ ਸਾਰਾ ਕੁਝ ਇਸ Cricket ਦੀ ਟੀਸ ਕਰਕੇ।
ਕਪਿਲ ਦੇਵ ਨੂੰ ਮੈਸੇਜ ਭੇਜ?
ਹਾਂ ਜੀ, ਮੈਸੇਜ ਭੇਜਿਆ ਅੱਜ ਹੀ ਔਰ ਗਿਆ ਵੀ ਥਰੂ ਮੇਰੀ ਜਿਹੜੀ ਬਿਟੀਆ ਹੈ, ਜਵਾਬ ਆਇਆ ਜੀ। ਮੇਰੀ ਬਿਟੀਆ ਵਰਸ਼ਾ Yograj Singh ਆਸਟ੍ਰੇਲੀਆ 'ਚ, ਉਹਦੇ ਥਰੂ ਗਿਆ ਹੈ। ਮੈਂ ਉਹਨੂੰ ਭੇਜਿਆ ਸੀ, ਉਹ ਕਹਿੰਦੇ ਉਹ ਤਾਂ ਉਹਨੂੰ ਚਾਚੂ ਕਹਿੰਦੀ ਹੈ ਕਿਉਂਕਿ ਉਹਨੂੰ ਪਤਾ ਵੀ ਮੇਰਾ ਪਿਓ ਉਹਨੂੰ ਬਹੁਤ ਪਿਆਰ ਕਰਦਾ। ਤੇ ਮੈਂ ਕਿਹਾ ਵਾਕਈ ਮੈਂ ਪਿਆਰ ਕਰਦਾ ਸੀ। ਉਹਦਾ ਜਵਾਬ ਆਇਆ ਕਿ ਯਾਰ ਪਤਾ ਨਹੀਂ ਇਸ ਜਨਮ 'ਚ, ਅਗਲੇ ਜਨਮ 'ਚ ਲਿਖਿਆ ਪਿਆ ਮੇਰੇ ਕੋਲ। ਮੈਨੂੰ ਭੇਜਿਆ ਉਹਨੇ, ਮੇਰੇ ਵਾਲਾ ਵੀ ਉਹਨੇ ਭੇਜਿਆ, ਮੈਂ ਕੋਈ ਡਾਇਰੈਕਟ ਨਹੀਂ ਭੇਜਿਆ ਸੀ ਉਹਨੂੰ। ਤੇ ਉਹ 'ਚ ਲਿਖਿਆ ਕਿ ਪਤਾ ਨਹੀਂ ਇੰਨਾ ਕਿਉਂ ਬਿਟਰਨੈਸ ਹੈ, ਇੰਨੀ ਖੁਸ਼ ਕਿਉਂ ਨਹੀਂ ਹੈ, ਫਲਾਨਾ ਕੀ। ਮੈਂ ਕਿਹਾ ਕਦੇ ਵੀ Yograj Singh ਦੇ 1 ਰੁਪਈਏ ਦੀ ਚੀਜ਼ ਮੈਂ ਨਹੀਂ ਖਰੀਦੀ ਤੇ ਨਾ ਮੈਂ ਕਦੇ ਮੰਗਿਆ ਤੇ ਨਾ ਹੀ ਮੈਂ ਮੰਗਾ, ਮੈਂ ਭਾਵੇਂ ਭੀਖ ਮੰਗਣ ਲੱਗ ਜਾ, ਪਰ ਮੈਂ ਜਨਮ ਦੁਬਾਰਾ ਲੈ ਕੇ Cricket ਦਾ ਕੰਮ ਪੂਰਾ ਕਰਨਾ ਜ਼ਰੂਰ ਹੈ।